ਭਾਜੀ ਲਿਆਓ ਦੋ। ਹਾਂਜੀ।
ਨਹੀਂ ਯਾਰ, ਪਿੱਠ ਨਾ ਕਰੋ, ਬਸ ਹੱਥ ਜੋੜ ਲਓ ਇਸ ਤਰ੍ਹਾਂ ਹੀ ਜਿਵੇਂ ਖੜੇ ਹੋ। ਇਕੱਠੇ।
ਭਾਜੀ ਲਿਆਓ ਦੋ। ਹਾਂਜੀ।
ਨਹੀਂ ਯਾਰ, ਪਿੱਠ ਨਾ ਕਰੋ, ਬਸ ਹੱਥ ਜੋੜ ਲਓ ਇਸ ਤਰ੍ਹਾਂ ਹੀ ਜਿਵੇਂ ਖੜੇ ਹੋ।
ਥੋੜਾ ਫੇਸ। ਇੱਕ ਮਿੰਟ ਭਾਜੀ, ਆਇਓ ਤੁਸੀਂ ਨਾਲ ਆਇਓ, ਆਇਓ ਭਾਜੀ, ਆਇਓ।
ਉਦਿਤਾ ਦੁਹਨ।
ਮੈਮ, ਅੱਜ ਹਰਮੰਦਰ ਸਾਹਿਬ ਪਹੁੰਚੇ ਹੋ ਅਰਦਾਸ ਬੇਨਤੀ ਕਰਨ ਵਾਸਤੇ ਵਿਆਹ ਤੋਂ ਬਾਅਦ, ਔਰ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ, ਕਿਵੇਂ ਦੀਆਂ ਗੇਮਸ ਹੋਣ ਵਾਲੀਆਂ ਨੇ, ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਜਿਸ ਵਿੱਚ ਗੇਮ ਬਾਰੇ ਗੱਲਾਂ ਹੁੰਦੀਆਂ ਹੋਣਗੀਆਂ?
ਹਾਂਜੀ ਹਾਂਜੀ ਬਿਲਕੁਲ। ਅੱਜ ਦਰਬਾਰ ਸਾਹਿਬ ਆਏ ਹਾਂ ਆਪਾਂ ਤੇ ਅ, ਵਿਆਹ ਤੋਂ ਬਾਅਦ, ਵਿਆਹ ਤੋਂ ਪਹਿਲਾਂ ਇਹੀ- ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ, ਮੱਥਾ ਟੇਕਣਾ ਆ ਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ ਤੇ ਇੱਦਾਂ ਹੀ ਅ, ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਹੀ ਇੱਦਾਂ ਹੀ ਅ, ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਅ, ਇੰਡੀਆ ਲਈ ਆਪਾਂ ਇੱਦਾਂ ਜਿੱਦਾਂ ਹੁਣ ਕੰਮ ਕਰ ਰਹੇ ਹਾਂ, ਅੱਗੇ ਵੀ ਇੱਦਾਂ ਹੀ ਚੱਲੂਗਾ। ਤੇ ਮੈਨੇਜਮੈਂਟ ਦਾ, ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ, ਉਹਦੇ ਨਾਲ ਤਾਂ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ welcome ਕੀਤਾ ਇੱਥੇ ਤੇ ਅ, ਬਸ ਆਹੀ ਆ, ਅੱਗੇ ਵੀ ਇੱਦਾਂ ਹੀ ਚੱਲੇ।
ਸੋ ਯੂਥ ਵਾਸਤੇ ਕੀ ਮੈਸੇਜ ਹੈ, ਕਿਉਂਕਿ Punjab ਗਵਰਨਮੈਂਟ ਵੱਲੋਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਕਿ ਜੋ ਨੌਜਵਾਨ ਜੋ ਨੇ ਖੇਡਾਂ ਵੱਲ ਵਧਣ?
ਹਾਂਜੀ, ਅ, ਬਿਲਕੁਲ, ਅ, ਆਹੀ ਆ ਕਿ ਅ, ਸਭ ਤੋਂ ਅ, ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਅ, ਬੱਚਿਆਂ ਨੂੰ ਸਪੋਰਟ ਕਰੋ ਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਕ ਕਰੋ ਕਿ ਉਹਨਾਂ ਨੂੰ ਗਰਾਊਂਡ 'ਤੇ ਭੇਜੋ ਔਰ ਅ, ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ, ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ, ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਤੇ ਅ, ਜੇ ਤੁਸੀਂ ਅ, ਬੱਚਿਆਂ ਨੂੰ ਸਪੋਰਟ ਕਰੋਗੇ ਤੇ ਹੋਰ ਉਹ ਵਧੀਆ ਕਰੂਗੇ ਆਪਣੀ ਫੀਲਡ 'ਚ।
ਹਾਂਜੀ ਸਰ, ਅੱਜ ਗੁਰੂ ਘਰ ਪੁੱਜੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਹੋਈ ਹੈ ਜੀ। ਆਫਟਰ ਮੈਰਿਜ ਅਸੀਂ ਅੱਜ ਗੁ- ਗੁਰਦੁਆਰਾ ਆਏ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਆ। ਮੱਥਾ ਟੇਕਣ ਆਏ ਹਾਂ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਵਿਆਹ ਦੀ ਜਿਹੜੀ ਸ਼ੁਰੂਆਤ, ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਹੋ, ਅਰਦਾਸ ਬੇਨਤੀ ਕਰੋਗੇ, ਕੀ ਅਰਦਾਸ ਬੇਨਤੀ ਲੈ ਕੇ ਆਏ ਹੋ ਅੱਜ?
ਬਿਲਕੁਲ ਜੀ, ਅ- ਅੱਗੇ ਦਾ ਜੋ ਫਿਊਚਰ ਆ, ਉਹਦੀ ਅਸੀਂ ਅੱਜ ਬੇਨਤੀ ਕਰਾਂਗੇ, ਜੋ ਅੱਗੇ ਆਉਣ ਵਾਲੀ ਜੋ ਹਾਕੀ ਆ, ਜੋ ਓਲੰਪਿਕ ਆ ਰਹੀ ਆ, ਵਰਲਡ ਕੱਪ ਆ ਰਹੀ ਆ, ਜਿਹੜਾ ਸਾਡਾ ਆਪਣਾ ਫਿਊਚਰ ਆ, ਉਹਦੇ ਬਾਰੇ ਅੱਜ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ।
ਦੋਵੇਂ ਸਪੋਰਟਸਮੈਨ ਹੋ ਔਰ ਖਿਡਾਰੀ ਹੋ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ, ਗੱਲਾਂ ਬਾਤਾਂ ਨੇ, ਉਹ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਗੇਮ ਨੂੰ ਇੰਪਰੂਵਮੈਂਟ ਵਾਸਤੇ?
ਬਿਲਕੁਲ ਜੀ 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 ਬਿਲਕੁਲ, ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਆ ਅਤੇ ਅੱਗੇ ਵੀ ਇੱਦਾਂ ਰਹੇਗੀ।
ਹੂੰ ਫਿਲਹਾਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ? ਕੀ ਤਿਆਰੀਆਂ ਕੀਤੀਆਂ ਹੋਈਆਂ ਨੇ, ਤਿਆਰੀ ਕਿਵੇਂ ਚੱਲ ਰਹੀ ਹੈ?
ਬਿਲਕੁਲ, ਬਹੁਤ ਵਧੀਆ ਚੱਲ ਰਹੀ ਆ ਜੀ। ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਅਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ। ਨੈਕਸਟ ਈਅਰ ਵਰਲਡ ਕੱਪ ਆ, then Olympic ਆ ਅਤੇ ਉਸ 'ਤੇ ਫੋਕਸ ਰਹੇਗਾ ਜੀ।
ਠੀਕ ਹੈ।
Thank you ਜੀ।
ਕਰ ਲਓ।
ਚਲੀਏ।
ਹਾਂ ਭਾਈ, ਸੌਰੀ।